ਬਾਹਲੀ ਮਾੜੀ ਹੋਈ ਭੈਣ ਦੇ ਯਾਰ, ਤਾਂ ਸਾਡੇ ਤਾਂ ਬੜਾ ਬੜੀ ਨਹੀਂ ਮੰਨੇ ਯਾਰ ਭੈਣ ਚੋਦ ਦਾ ਵਿਆਹ ਵਾਸਤੇ ਯਾਰ। ਭੈਣ ਚੋਦ ਦਾ ਔਖਾ ਹੋ ਜੂ ਹੁਣ ਤਾਂ, ਜਾਂ ਤਾਂ ਮੈਂ ਮਰ ਜੂ ਫਿਰ ਜਾਂ ਉਹ ਮਰ ਜੂ ਮੇਰੇ ਬਿਨਾਂ ਭਰਾਵਾ। ਗੱਲ ਤਾਂ ਦੋਨਾਂ 'ਚ ਇੱਕ ਹੀ ਹੋਊਗੀ ਫਿਰ। ਭੈਣ ਚੋਦ ਦਾ ਪਿਆਰ ਹੀ ਸਾਡਾ ਦੋਨਾਂ ਦਾ ਬਾਹਲਾ ਸੀਗਾ, ਉਹ ਤਾਂ ਨਹੀਂ ਰਹਿ ਸਕਦੀ ਮੇਰੇ ਬਿਨਾਂ, ਨਾ ਮੈਂ ਰਹਿ ਸਕਾਂ ਉਹਦੇ ਬਿਨਾਂ।
ਕਿਵੇਂ ਬਾਈ ਓਏ?
ਕਿਹੜਾ ਬਾਈ?
ਮੈਂ ਤਾਂ ਭੋਲਾਂਗਾ।
ਕੀ ਹਾਲ ਆ ਭੋਲਿਆ ਓਏ?
ਠੀਕ ਆ, ਵਧੀਆ।
ਅੱਧੀ ਰਾਤ ਕਿੱਧਰੋਂ ਆ?
ਕਿਵੇਂ ਇੱਥੇ ਬੈਠਾਂਗਾ?
ਮੇਰੇ ਤਾਂ ਯਾਰ ਪੁੱਛਣਾ ਯਾਰ, ਬਿਪਤਾ ਪੈ ਗਈ ਯਾਰ।
ਕੀ ਹੋ ਗਿਆ?
ਬਹਿ ਜਾ, ਦੱਸਦਾ ਤੈਨੂੰ ਮੈਂ।
ਬਹਿ ਤਾਂ ਜਾਂਦੇ।
ਜਿਹੜਾ ਕਾਲਜ ਵਾਲੀ ਕੁੜੀ ਨਾਲ ਮੇਰਾ ਪਿਆਰ ਨਹੀਂ ਚੱਲਦਾ ਸੀਗਾ, ਜੱਸੀ ਨਾਲ, ਉਹ ਵਿਆਹ ਬਾਰੇ ਗੱਲ ਕਰੀ ਸੀ ਘਰੇ ਮੈਂ ਆਪਦੇ ਬੁੜਾ ਬੜੀ ਨਾਲ।
ਹੂੰ। ਹਾਂ ਹਾਂ। ਅੱਛਾ।
ਬੁੜਾ ਬੜੀ ਕਹਿੰਦੇ ਇਹ ਰਿਸ਼ਤਾ ਨਹੀਂ ਜੁੜ ਸਕਦਾ, ਕਹਿੰਦੀ ਕਹਿੰਦੀ ਆਪਾਂ ਗਰੀਬ ਆ, ਕਹਿੰਦੀ ਉਹ ਵੱਡੇ ਲੋਕ ਆ, ਕਹਿੰਦੀ
ਅੱਛਾ। ਠੀਕ ਆ।
ਕਹਿੰਦੀ ਰਿਸ਼ਤਾ ਨਹੀਂ ਜੁੜ ਸਕਦਾ। ਹੁਣ ਤੂੰ ਮੇਰਾ ਹੱਲ ਕਰਾ ਕੋਈ ਨਾ ਕੋਈ ਭਰਾਵਾ, ਤੂੰ ਮੇਰਾ ਦੋਸਤ ਆ, ਦੇਖ ਲੈ ਬਚਪਨ ਤੋਂ ਆਪਾਂ ਇਕੱਠੇ ਪੜ੍ਹੇ ਆਪਣੇ ਪ੍ਰਾਇਮਰੀ ਸਕੂਲ 'ਚ।
ਉਹ ਤਾਂ ਹਾਂ, ਕਰਾਵਾਂ ਤੇਰਾ ਹੱਲ।
ਹੱਲ ਤਾਂ ਕਰਾਉਣਾ ਪਊ ਮਿੱਤਰਾ, ਤੈਨੂੰ ਮੈਂ ਹਰੇਕ ਗੱਲ ਸ਼ੇਅਰ ਕਰਦਾ ਦੇਖ ਲੈ।
ਇੱਕ ਹੈਗਾ ਬਾਬਾ ਮੇਰੀ ਨਿਗਾਹ 'ਚ, ਪੂਛਕਾ ਬਾਬਾ।
ਅੱਛਾ ਯਾਰ, ਵਧੀਆ ਹੱਲ ਕਰ ਦੂਗਾ?
ਹਾਂ, ਵਧੀਆ ਗੱਲ ਕਰ ਦੂਗਾ।
ਕਿਤੇ ਉਹ ਨਾ ਹੋਵੇ ਕਿਤੇ ਪੈਸੇ ਪੱਟ ਕੇ ਖਾ ਜੇ ਆਪਣੇ ਤੋਂ।
ਨਾ ਨਾ, ਇਹ ਕੰਮ ਉਹਨੇ ਵਾਹਵਾ ਕਰੇ ਆ ਅੱਗੇ, ਹੱਲ ਕਰਦਾ ਕਈਆਂ ਦੇ ਕਰੇ ਆ ਉਹਨੇ।
ਅੱਛਾ ਕਿ ਆਪਣਾ ਵੀ ਹੱਲ ਕਰ ਦੂਗਾ?
ਹੂੰ। ਕਰ ਦੂਗਾ, ਤੈਨੂੰ ਲੈ ਚੱਲਦਾ ਮੈਂ ਉਹਦੇ ਕੋਲੇ।
ਕਿਤੇ ਉਹ ਗੱਲ ਨਾ ਹੋਵੇ ਭਰਾਵਾ, ਕਿਤੇ ਭੈਣ ਦੇ ਆਪਣੇ ਤੋਂ ਪੈਸੇ ਲਾ ਲਾ ਖਾਈ ਚੱਲੇ, ਕਿਤੇ ਕਦੇ ਮਸਾਂ ਮੁਰਗੀ ਅੜੀ ਆ।
ਪੈਸੇ ਪੂਸੇ ਨਹੀਂ ਉਹ ਲੈਂਦਾ, ਤੇਰਾ ਜਦੋਂ ਫਾਇਦਾ ਹੋ ਗਿਆ ਉਦੋਂ ਤੂੰ ਆਪਦੀ ਸ਼ਰਧਾ ਨਾਲ ਦੇ ਦੀ।
ਅੱਛਾ ਜੀ, ਫੇਰ ਤਾਂ ਛੇਤੀ ਫਿਰ ਤਾਂ ਛੇਤੀ ਮਿਲਾ ਯਾਰ ਬਾਬੇ ਨੂੰ, ਕਿਤੇ ਉਹਦੇ ਘਰ ਦੇ ਕਿਤੇ ਹੋਰ ਨਾ ਮੰਗਦੇ ਨੇ ਉਹਨੂੰ।
ਹੂੰ। ਪੈਸੇ ਨਹੀਂ ਉਹ ਲੈਂਦਾ। ਨਾ ਨਾ, ਤੈਨੂੰ ਹੁਣੀ ਲੈ ਚੱਲਦਾ ਮੈਂ।
ਹੁਣੀ ਅੱਧੀ ਰਾਤ ਨੂੰ ਕਰ ਦੂ ਹੱਲ?
ਹਾਂ, ਕਰ ਦੂਗਾ ਉਹ ਬਾਬਾ, ਜਾਗਦਾ ਹੀ ਰਹਿੰਦਾ।
ਡੇਰਾ ਕਿਤੇ ਸੁੱਤਾ ਨਾ ਪਿਆ ਹੋਵੇ, ਕਿਤੇ ਸ਼ਰਾਬ ਸ਼ਰੂਬ ਦੇ ਦੇ।
ਨਾ ਨਾ। ਨਾ ਨਾ, ਉਹ ਤਾਂ ਕਰੀ ਜਾਂਦਾ ਹੋਊ ਆਪਦਾ ਭਜਨ।
ਹੈਂ, ਚੱਲੀਏ ਫਿਰ?
ਲੈ ਚੱਲਦਾ ਮੈਂ।
ਚੱਲ ਫਿਰ ਉਹ ਮਿੱਤਰਾ,
ਬਾਬੇ ਨਾਲ ਹੈਗੀ ਹੈ ਜਦੋਂ ਆਪਣੀ ਜਾਣ ਪਛਾਣ।
ਕਿਤੇ ਰਾਤ ਨੂੰ ਮੇਰੇ ਵੀ ਚਿਮਟੇ ਮਰਵਾ ਦੇ ਭਾਂਦਾ ਵੀਰਾ, ਕਿਤੇ ਸਾਧ ਸੁੱਤਾ ਪਿਆ ਹੋਵੇ।
ਨਾ ਨਾ, ਨਹੀਂ ਮਾਰਦਾ ਐ।
ਹੈਂ, ਚੱਲ ਫਿਰ ਓਏ।
ਨਾ ਨਾ, ਬਾਬੇ ਹੀ ਉਹ ਤਾਂ ਬੜਾ ਚੰਗਾ ਮੋਹ ਪਿਆਰ ਵਾਲਾ।
ਵਧੀਆ ਸੱਠੇ ਸੁੱਠੇ ਵਧੀਆ ਦੇ ਦਿੰਦਾ।
ਹੂੰ, ਕੁਛ ਹੀ ਲੈ ਲੈ ਯਾਰ।
ਚੱਲ ਆਪਾਂ ਤਾਂ ਕੀ ਲੈਣਾ ਸੱਠਾ, ਤੂੰ ਆਪਣਾ ਆਹ ਕੰਮ ਕਰਾ ਦੀ ਭੋਲਿਆ ਯਾਰ।
ਇਹ ਕੰਮ ਦੀ ਤਾਂ ਪੂਛ ਚਕਾ ਦੂਗਾ ਬਾਬਾ, ਪੂਛ ਚਕਾ ਗਾ ਉਹ।
ਮੈਂ ਤੇਰੇ ਗੁਣ ਗਾਊਂਗਾ, ਮੈਂ ਤੇਰੇ ਗੁਣ ਗਾਊਂਗਾ ਮਿੱਤਰਾ, ਫੇਰ ਤੈਨੂੰ ਸਮਝ ਲਊ ਤੂੰ ਮੇਰਾ ਪੱਕਾ ਲਿਆ ਯਾਰ।
ਹਾਂ ਹਾਂ, ਬਸ ਪਾਰਟੀ ਕਰਦੀ ਫਿਰ ਆਪਾਂ ਤੇਰੇ ਵਿਆਹ 'ਚ ਨੱਚਾਂਗੇ ਯਾਰ ਐਂ ਕਰ ਕਰਕੇ।
ਪਾਰਟੀ ਤੇਰੀ ਪੱਕੀ ਬਾਹ ਜੀ ਵਾਹ। ਜਦੋਂ ਆਪਣਾ ਹੱਲ ਹੋ ਗਿਆ ਫਿਰ ਨੱਚਣ ਤੀ ਆ, ਹੁਣ ਤਾਂ ਰੋਣੇ ਆਉਂਦੇ ਆ ਭੈਣ ਦਾ ਲੱਕੜਾ ਬੜਾ ਬੜੀ ਨਹੀਂ ਮੰਨੇਗੀ ਆਪਣੇ।
ਹੂੰ। ਨਾ ਨਾ, ਮੰਨ ਜਾਣਗੇ ਆਪੇ ਜਦੋਂ ਉਹਨਾਂ ਦੇ ਕਰਿਆ ਕੰਮ।
ਹੈਂ, ਠੀਕ ਆ, ਬਸ ਕੁੜੀ ਦੇ ਘਰ ਵਾਲੇ ਵੀ ਮੰਨ ਜਾਣ ਤੇ ਸਾਡੇ ਘਰ ਦੇ ਵੀ ਮੰਨ ਜਾਣ, ਸਾਰੇ ਮੰਨਣਗੇ।
ਹੂੰ, ਉਹ ਤਾਂ ਬਾਬਾ ਸਾਰੇ ਹੀ ਮੰਨਣਗੇ, ਮੈਂ ਕਿਹਾ ਤੂੰ ਚਿੰਤਾ ਹੀ ਨਾ ਮੰਨ। ਫੋਟੋ ਤਾਂ ਹੋਊਗੀ ਤੇਰੇ ਕੋਲੇ ਕੁੜੀ ਦੀ?
ਅੱਛਾ ਹਾਂ, ਫੋਟੋ ਹੈਗੀ ਆ ਲੜਕੀ ਦੀ।
ਬਸ ਫਿਰ ਉਹ ਦਿਖਾ ਦੀ ਬਾਬੇ ਨੂੰ ਐ।
ਹਾਂ ਅੱਛਾ,
ਹੂੰ।
ਬਸ ਕੜਾਨਾ ਪੱਕਾ ਕਿੱਲ ਠੋਕ ਦੇ, ਮੈਂ ਕਹਿੰਦਾ ਜਮਾ ਕੋਕੇ ਲਾ ਦੇ।
ਪੱਕਾ ਕੀ, ਮੈਂ ਕਿਹਾ ਕੋਕੇ ਹੀ ਲਾ ਦੂਗਾ, ਉਹਨੇ ਕੀ ਕੋਈ ਪੈਸੇ ਲੈਣੇ ਆ ਤੇਥੋਂ?
ਅੱਛਾ ਕਿ
ਹੂੰ, ਤੇਰਾ ਕਰਾਉਣਾ ਬਈ ਹੱਲ।
ਉਹ ਤਾਂ ਕਰਾਉਣੀ ਪਊ ਹੁਣ, ਜਦੋਂ ਬਈ ਰਾਤ ਨੂੰ ਅੱਧੀ ਰਾਤ ਮੈਨੂੰ ਨਾਲ ਲਈ ਤੁਰਿਆ ਆਉਣਾ ਬਾਬੇ ਕੋਲ।
ਤੇ ਹੋਰ ਮੇਰਾ ਤਾਂ ਆਪ ਨੇ ਬਾਬੇ ਨੇ ਬਹੁਤ ਕੜਾ ਰਾਸ ਕਰਿਆ, ਕੋਕੇ ਲਾਤੇ ਜਮਾ।
ਅੱਛਾ ਕਿ ਤੇਰਾ ਹੀ ਬਾਬੇ ਫਿਰ ਉਹ ਰਿਸ਼ਤਾ?
ਤੇ ਹੋਰ ਬਾਬੇ ਦੇ ਪੈਰੋਂ ਹੋਇਆ।
ਅੱਛਾ ਯਾਰ, ਅੱਛਾ ਕਿ ਫਿਰ ਤਾਂ ਬਾਬਾ ਪੂਰਾ ਕੋਈ ਅੰਤਰਯਾਮੀ ਹੋਣਾ ਹਨਾ ਉਹ।
ਹੂੰ, ਪੂਰਾ ਹੀ ਜੰਮ ਗਿਆ, ਉਹਨੇ ਸਾਰੀ ਉਮਰ ਹੀ ਲੰਘਾ ਲਈ ਬਾਬੇ ਨੇ।
ਅੱਛਾ
ਹੂੰ
ਬਾਈ ਬਣ ਕੇ ਤੂੰ ਚਾਹੇ ਮਿਹਨਤ ਕਰੀ, ਚਾਹੇ ਬਾਬੇ ਦੇ ਪੈਰੀ ਡਿੱਗੀ, ਕੁਛ ਵੀ ਕਰੀ, ਪਰ ਮੇਰਾ ਹੱਲ ਕਰਾ ਲਈ, ਤੈਨੂੰ ਮੈਂ ਦੱਸਾਂ, ਠੀਕ ਆ ਨਾ?
ਹੂੰ ਤੇਰਾ ਜਮਾ ਕੋਕੇ ਲਵਾ ਦੂੰ ਯਾਰਾ।
ਹਾਂ, ਤੈਨੂੰ ਮੈਂ ਦੱਸਤੀ ਗੱਲ।
ਹੂੰ ਹੂੰ ਹੂੰ
ਇੱਕ ਗੱਲ ਹੋਰ ਆ, ਬਾਬੇ ਨੂੰ ਦੱਸਦੀ ਘਰੋਂ ਮੁੰਡਾ ਕਾ ਗਰੀਬ ਹੀ ਆ, ਕਹਦੇ ਵਿਆਹ ਹੋਣ ਤੋਂ ਬਾਅਦ ਕਹੇ ਤੈਨੂੰ ਚੋਲਾ ਚਾਹੀਦਾ ਚੋਲਾ, ਤੇ ਮਠਿਆਈ ਚਾਹੀਦੀ ਹੈ ਮਠਿਆਈ, ਉਹੀ ਜਿਹੜੀ ਸ਼ਰਤ ਹੈ।
ਨਾ, ਉਹ ਬਾਬਾ ਲੈਂਦਾ ਹੀ ਨਹੀਂ, ਉਹ ਤੈਨੂੰ ਆਪ ਹੀ ਦੱਸ ਦੂਗਾ ਵੀ ਆਪਦੀ ਸ਼ਰਧਾ ਨਾਲ ਜੋ ਮਰਜ਼ੀ ਦੇਣਾ ਦੇ ਦੀ।
ਠੀਕ ਆ, ਫਿਰ ਆਪਾਂ ਬਾਬੇ ਨੂੰ ਵੀ ਨੀ ਨਾਰਾਜ਼ ਰੱਖਦੇ, ਠੀਕ ਆ ਨਾ?
ਹੂੰ ਬਾਬਾ ਨਹੀਂ ਉਹ ਲੈ। ਹਾਂ ਹਾਂ, ਬਸ ਬਾਬੇ ਨੂੰ ਵੀ ਕਰਦੀ ਮਾੜਾ ਮੋਟਾ
ਪਰ ਕਹਿ ਦੀ ਵੀ ਅੜੇ ਕਿ ਗੱਡੇ ਜਿਹੜੇ ਜਿੰਨੇ ਵੀ ਰੁਕ ਰਿਹਾ ਕੰਮ ਸਾਰੇ ਪਾਰ ਹੀ ਕਰਦੇ ਬਾਬਾ ਹੈ।
ਕਰ ਦੂ ਕਰ ਦੂ, ਬਾਬਾ ਨਹੀਂ ਛੱਡਦਾ ਹੈਗਾ। ਨਾ ਨਾ।
ਅੱਛਾ ਜੀ।
ਹੂੰ
ਬਾਬਾ ਤੇਰੀ ਬਸ ਤੇ ਤੂੰ ਤਾਂ ਪਹਿਲਾਂ ਵੀ ਡੇਰੇ 'ਚ ਜਾਣਾ, ਤੇਰੀ ਵੱਧ ਮੈਨੂੰ, ਹਲੇ ਮੈਂ ਪਹਿਲੀ ਵਾਰ ਜਾਣਾ, ਮੇਰੀ ਘੱਟ ਮੈਨੂੰ।
ਹਾਂ,
ਤੂੰ ਖੁੱਲ ਕੇ ਦੱਸੀ ਗੱਲ ਬਾਬੇ ਨੂੰ ਵੀ ਆਹ ਗੱਲ ਆ ਬਾਬਾ।
ਨਾ ਨਾ, ਮੈਂ ਕਹਿ ਦੂੰ। ਨਾ ਨਾ, ਮੈਂ ਕਹਿ ਦੂੰਗਾ ਮੇਰਾ ਲਿਆਜੀ ਹੈ ਇਹ ਪੱਕਾ।
ਹਾਂ, ਕਦੀ ਪਹਿਲਾਂ ਮੇਰਾ ਫੁੱਲ ਗੁੱਡ ਕਲਾਸ ਫੈਲੋ ਹੁੰਦਾ ਸੀਗਾ, ਕਹਿੰਦੇ ਹੁਣ ਤਾਂ ਚੱਲ ਵਿਆਹ ਕਰਾਉਣ ਕਰਕੇ ਘੱਟ ਆਉਂਦੇ ਜਾਂਦੇ ਹੈਗੇ, ਠੀਕ ਆ ਨਾ?
ਹੂੰ ਹਾਂ ਹਾਂ, ਦੱਸ। ਹਾਂ ਹਾਂ, ਦੱਸ ਦੂੰਗਾ ਮੈਂ ਬਸ।
ਦੱਸ ਦੀ ਉਹਨੂੰ ਬਾਬੇ ਨੂੰ ਗੱਲ ਖੁੱਲ ਕੇ, ਕਹਿੰਦੇ ਬਾਬਾ ਆਹ ਕੰਮ ਤਾਂ ਤੈਨੂੰ ਕਰਨਾ ਪਊਗਾ, ਮਰਜ਼ੀ ਕਰ, ਠੀਕ ਆ ਨਾ?
ਹੂੰ ਹੂੰ ਹਾਂ ਹਾਂ, ਜਮਾ ਕੋਕੇ ਲਵਾ ਦੂੰ ਮੈਂ ਤੇਰਾ।
ਤੱਕ ਮੈਂ ਪਰ ਹੋਇਆ ਮਾੜਾ ਜਿਹਾ ਹਿੰਮਤ ਨਾਲ, ਹਿੰਮਤ ਹੀ ਕਰਕੇ ਤਾਂ ਹੀ ਤਾਂ ਮੈਂ ਤੈਨੂੰ ਕਹਿਣਾ ਕਿਤੇ ਸੁੱਤਾ ਪਿਆ ਸਾਧ ਚਿਮਟਾ ਲੈ ਕੇ ਮਗਰ ਪਏ ਜੇ ਹੈ।
ਹਾਂ ਹਾਂ, ਬਾਬਾ ਕਿਤੇ ਆਰਾਮ ਨਾ ਕਰਨ ਲੱਗ ਜੇ, ਛੇਤੀ ਚੱਲ। ਨਾ ਨਾ, ਐਂ ਤਾਂ ਨਹੀਂ ਕੁਛ ਕਹਿੰਦਾ ਖਾਰੇ।
ਅੱਛਾ ਕਿ ਮਾੜੇ ਖਰਖਰੇ ਤਾਂ ਨਹੀਂ ਕੁਛ ਕਹਿੰਦਾ?
ਹੂੰ ਨਾ ਨਾ, ਇਹ ਤਾਂ ਪ੍ਰੇਮ ਨਾਲ ਬੋਲਦਾ ਵਧੀਆ ਬਾਬਾ।
ਪ੍ਰੇਮਾਨੰਦੀ ਨਾਲ ਬੋਲਦਾ ਹੈ।
ਹੂੰ ਐਂ ਹੋਰ ਸਾਧੂਆਂ ਵਰਗਾ ਨਹੀਂ ਵੀ ਭੱਜ ਭੱਜ ਪਈ ਜਾਊਗਾ।
ਅੱਛਾ ਜੀ, ਅੱਛਾ
ਹਰੀ ਓਮ, ਹਰੀ ਓਮ, ਹਰੀ ਓਮ, ਹਰੀ ਓਮ।
ਆਹੀ ਆ ਬਾਬਾ ਕੇ
ਹਾਂ ਬਈ, ਆਹੀ ਆ ਬਾਬਾ।
ਤਾਂ
ਚੱਪਲਾਂ ਲਾ ਦੇ ਉਰੇ ਚੱਪਲਾਂ।
ਬਾਬਾ ਤਾਂ ਕੰਜਰ ਦੇ ਭਗਤੀ ਤੇ ਖੜਾ ਹੈਗਾ ਭਾਈ ਹੈ, ਮਗਰ ਨਾ ਪਈ ਆਪਣੇ।
ਹੂੰ ਨਹੀਂ ਨਹੀਂ
ਨਾ ਯਾਰ, ਭਗਤੀ ਤੇ ਖੜਾ ਬਾਬਾ ਯਾਰ, ਕਿਤੇ ਖੁੰਡਾ ਮਾਰੇ ਦੋਨਾਂ ਦੇ ਯਾਰ।
ਨਹੀਂ, ਨਾ ਨਾ, ਬਾਬੇ ਨੂੰ ਕਰ ਲੈਣ ਦੇ ਕੋਈ।
ਚੱਲ ਤੂੰ ਹੀ ਚੱਲ ਪਹਿਲਾਂ ਫਿਰ ਮੂਹਰੇ।
ਬਾਬਾ ਜੀ, ਬਾਬਾ ਜੀ, ਆਓ ਬਾਬਾ ਜੀ, ਮੈਂ ਤਾਂ ਭੋਲਾਂਗਾ ਤੇਰਾ ਲਿਆ ਜੀ,
ਹਾਂ ਭੋਲੇ।
ਪੈਰੀ ਪੈਣਾ ਬਾਬਾ ਜੀ।
ਤੇਰੇ ਕੋਲੇ ਆਈ ਸੀ ਜੀ।
ਭਾਈ ਹੱਥ ਨਾਲ ਲਾ ਭਗਤਾ, ਭਾਈ ਹੱਥ ਨਾਲ ਲਾ। ਦੂਰ ਹੋਏ ਦੂਰ।
ਮੇਰੀ ਤਾਂ ਤੂੰ ਬਿਰਤੀ ਪੱਟਤੀ ਭੁੱਲਿਆ।
ਕਿਉਂ ਬਾਬਾ ਜੀ?
ਮੈਂ ਤਾਂ ਜਮਾਂ ਪਹੁੰਚ ਗਿਆ ਸੀਗਾ ਲਵੇ ਬਸ।
ਅੱਛਾ ਜੀ।
ਹਾਂ, ਸੁਰਗ ਦੀ ਪੌੜੀ ਚੜੀ ਜਾਂਦਾ ਸੀ ਬਸ, ਲਾਸਟ ਵਾਲਾ ਟੰਬਾ ਰਹਿ ਗਿਆ।
ਚੱਲ ਬਾਬਾ ਕਿਰਾਂ ਸਾਡੇ ਕੋਲੇ ਆਓ ਤੁਸੀਂ ਮੁੜ ਕੇ।
ਪਾ ਲਿਆ ਸੀ ਉਹਨੂੰ ਹੱਥ, ਜੇ ਤੂੰ ਨਾ ਆਉਂਦਾ ਨਾ ਬਸ ਇੱਕ ਘੜੀ ਤੇ ਪਹੁੰਚ ਗਿਆ ਸੀ ਮੈਂ ਤਾਂ।
ਹਾਂ ਹਾਂ, ਬਸ ਸਾਡੇ ਕੋਲੇ ਮੁੜ ਆਓ ਜੀ, ਹੁਣ ਤਾਂ ਦੁਬਾਰੇ ਵਗ ਜਿਓ ਤੁਸੀਂ।
ਉਹ ਲਿਆ ਜਾਣ ਦੇ।
ਨਹੀਂ ਬਾਬਾ, ਆ ਮੁੰਡੇ ਦਾ ਨਾ ਹੱਲ ਕਰਾ ਕਰਨਾ ਆਪਾਂ।
ਹੱਲ
ਹੂੰ। ਇਹਦਾ ਇਹਦਾ ਵਿਆਹ ਨਹੀਂ ਹੁੰਦਾ ਹੈਗਾ।
ਕੀ ਹੱਲ ਕਰਨਾ? ਵਿਆਹ ਨਹੀਂ ਹੁੰਦਾ?
ਹਾਂ, ਉਹਦਾ ਇਲਾਜ ਜਿਹਾ ਕਰਨਾ ਥੋੜ੍ਹਾ ਜਿਹਾ।
ਬਾਬਾ ਜੀ, ਮਿੰਟ ਵਾਲੀ ਗੱਲ ਹੀ ਹੈ ਜੀ।
ਹਾਂ, ਇਹ ਕਰਕੇ ਫਿਰ ਵਗ ਜਿਓ ਜੀ।
ਭੋਲਿਆ ਮੈਂ ਛੱਡ ਰੱਖਿਆ ਹੁਣ ਇਲਾਜ ਕਰਦਾ ਨਹੀਂ ਹੈਗਾ।
ਲਿਹਾਜੀ ਲਿਹਾਜੀ ਬੰਦਾ ਬਾਬਾ, ਕਰ ਦੋ ਆ ਇੱਕ ਇਲਾਜ, ਇਹ ਤੋਂ ਬਾਅਦ ਨਾ ਕਰਿਓ ਜੀ।
ਬਾਬਾ ਜੀ, ਕਿਵੇਂ ਕਰੋ ਕਿਵੇਂ ਨਾ ਕਰੋ, ਸਾਡਾ ਹੱਲ ਕਰ ਦਿਓ। ਵਾਲੇ ਫਸੇ ਬੈਠਿਆ ਬਾਬਾ ਜੀ ਤੁਹਾਨੂੰ।
ਹੋਰ ਜੀ, ਇਹ ਤਾਂ ਇਹ ਤਾਂ ਬਾਬਾ ਰੋਈ ਜਾਂਦਾ ਸੀ ਬੈਠਾ।
ਹੋਰ ਮੈਂ ਤਾਂ ਰੋਜ਼
ਉਹ ਲਿਆ ਦੇਖ ਤੂੰ ਅੱਗੇ ਕਿੰਨੇ ਬੰਦਿਆਂ ਦੇ ਭਲੇ ਕਰਾ ਕੇ ਲੈ ਗਿਆ ਮੈਥੋਂ, ਲੈ ਗਿਆ ਕਿ ਨਹੀਂ ਲੈ ਗਿਆ?
ਹਾਂ ਹਾਂ, ਹਾਂਜੀ ਹਾਂਜੀ।
ਤੇ ਹੁਣ ਤਾਂ ਮੈਂ ਛੱਡ ਰੱਖਿਆ ਸੀ ਕੰਮ ਬਸ।
ਬਸ ਇਹਦਾ ਲਾਸਟ ਕਰ ਦਿਓ ਬਾਬਾ, ਇਹ ਵੀ ਲਿਹਾਜੀ ਬੰਦਾ ਹੈਗਾ ਮੇਰੇ ਕੋਲ ਦਾ।
ਬਹਿ ਜਾਓ।
ਐ ਹੋ ਯਾਰਾ ਕਰਾ ਤੇ ਸੋਈ ਗੱਲ ਖੂਜੋ ਕੋ ਬਾਬੇ ਬਾਬੇ ਨਾ ਨਾ ਕਹੋ ਜਾ ਤੂੰ ਭਗਤੀ ਭੰਗੜਾ ਕਰਤੀ ਤੂੰ।
ਠੀਕ ਹੈ ਜੀ। ਨਹੀਂ ਨਹੀਂ ਬਾਬਾ ਕੁਛ ਨਹੀਂ ਕਹਿੰਦਾ, ਠੰਡਾ। ਉਹ ਜੇ ਹੋਰ ਬਾਬਾ ਹੁੰਦਾ ਆਪਾਂ ਨੂੰ ਚਲਾ ਚਲਾ ਮਾਰਦਾ ਟੋਬੇ 'ਚ।
ਅੱਛਾ ਯਾਰ, ਚਾਲੇ ਤਾਂ ਬਾਬਾ ਹੀ ਚੰਗਾ ਮੰਨ ਜਿਹੜਾ ਆਪਾਂ ਨੂੰ ਬਖਸ਼ਤਾ।
ਹੂੰ। ਹਾਂ ਹਾਂ,
ਆਹ ਹੋਰ ਭੋਲਿਆ, ਤੇਰੇ ਨਗਰ ਚ ਖੈਰ ਸੁੱਖ ਸੀ ਸਾਰੇ?
ਠੀਕ ਆ ਬਾਬਾ ਜੀ, ਵਧੀਆ ਵਧੀਆ ਜੀ।
ਬੋਲੋ।
ਬਾਬਾ ਇਹਦਾ ਵਿਆਹ ਨਹੀਂ ਹੁੰਦਾ ਹੈਗਾ।
ਵਿਆਹ ਨਹੀਂ ਹੁੰਦਾ?
ਹਾਂ, ਇਹਦੇ ਘਰ ਦੇ ਨਹੀਂ ਮੰਨਦੇ ਹੈਗੇ, ਇਹ ਕਹਿੰਦਾ ਉਧਰ ਉਦੋਂ ਨਹੀਂ ਮੰਨਦੇ।
ਉਧਰੋਂ ਕੁੜੀ ਦੇ ਘਰ ਦੇ ਨਹੀਂ ਮੰਨਦੇ ਬਾਬਾ।
ਕੁੜੀ ਪੱਕੀ ਹੈਗੀ,
ਫਿਰ ਵਿਆਹ ਕਿਵੇਂ ਹੋਊਗਾ ਜਦੋਂ ਭੋਲਿਆ ਮੰਨਦੇ ਹੀ ਨਹੀਂ ਕੋਈ ਪਰਿਵਾਰ ਤਾਂ ਮੰਨੇ ਨਾ।
ਕੁੜੀ ਮੰਨਦੀ ਹੈ ਜੀ,
ਕੁੜੀ ਰਾਜੀ ਸਹਿਮਤ ਆ।
ਅੱਛਾ, ਕੁੜੀ ਰਾਜੀ ਆ।
ਕੁੜੀ ਸਹਿਮਤ ਆ ਜੀ।
ਹਾਂ ਜੀ, ਸਹਿਮਤ ਆ ਬਾਈ। ਉਰੇ ਉਰੇ ਬਾਈ
ਹੈਂ, ਇੱਥੇ ਨਾ ਬੈਠ, ਬਾਬਿਆਂ ਦੇ ਬਰਾਬਰ ਨਾ ਬੈਠ।
ਬਹਿ ਬਹਿ ਜਾ, ਡਲਾ ਲੈ ਲਾ, ਹਾਂ ਡਲਾ।
ਨਾ ਥੱਲੇ ਆਈ ਤੁਹਾਡੇ ਤੋਂ।
ਭੋਲਿਆ ਇਹਨੂੰ ਹੋ ਜਾ ਮਾੜਾ ਜਿਹਾ,
ਲਓ ਜੀ।
ਬਹਿ ਜਾ ਇੱਥੇ।
ਉਰੇ ਬਾਈ ਨਹੀਂ ਡਰਦਾ ਨਹੀਂ ਜੀ, ਡਰਦੇ ਨਹੀਂ।
ਮੈਂ ਡਰਨਾ ਨਹੀਂ ਬੱਚਾ।
ਲੈ ਬਾਬਾ ਕਰੋ ਜੀ ਇਹਦਾ ਹੱਲ ਫਿਰ।
ਅੱਛਾ, ਕ- ਕੁੜੀ ਮੰਨਦੀ ਆ, ਘਰ ਦੇ ਨਹੀਂ ਮੰਨਦੇ।
ਹਾਂ, ਘਰ ਦੇ ਨਹੀਂ ਮੰਨਦੇ ਜੀ ਦੋਨਾਂ ਦੇ।
ਹਾਂਜੀ।
ਇਹ ਕਿਵੇਂ ਤਾਂ ਹੈ ਚੱਕੀ ਇਹਨਾਂ ਹੈ।
ਇਹ ਬਿਰਤੀ ਲਾਉਂਦਾ ਬਾਬਾ, ਬਿਰਤੀ ਲਾ ਕੇ ਪੁੱਛਦਾ।
ਅੱਛਾ ਜੀ, ਤਾਹਾਂ ਦੀਂਦਾ ਇਹਨੂੰ ਕੁਛ?
ਹਾਂ, ਪਤਾ ਪਤਾ ਲੈਂਦਾ ਇਹ।
ਤਾਹਾਂ ਤਾਂ ਹੈ ਹੀ ਨਹੀਂ ਕੁਛ।
ਹਾਂ ਹਾਂ, ਨਹੀਂ ਓਏ।
ਵੇਖ ਭੋਲਿਆ,
ਹਾਂਜੀ।
ਕੁੜੀ ਤਾਂ ਆਜੂ ਇਹਦੇ,
ਅੱਛਾ ਜੀ।
ਅੱਛਾ ਜੀ।
ਪਰ ਮੰਜ਼ਲ ਬਹੁਤ ਦੂਰ ਆ, ਬਹੁਤ ਔਖੀ।
ਅੱਛਾ ਜੀ।
ਹਾਂ, ਐ ਸੌਖੀ ਨਹੀਂ ਆਉਂਦੀ।
ਠੀਕ ਹੈ ਜੀ।
ਇਹ ਕਵੇ ਨਾ ਵੀ ਮੈਂ ਸੌਖੀ ਆਜੂ, ਮੈਂ ਵਿਆਹ ਕਰਾ ਲੂੰ, ਭੱਜ ਕੇ ਕਰਾ ਲੂੰ, ਨਹੀਂ ਆਉਂਦੀ।
ਅੱਛਾ ਜੀ। ਠੀਕ ਹੈ ਜੀ।
ਅੱਛਾ ਜੀ।
ਕਿਤੇ ਭੱਜ ਲੈ।
ਅੱਛਾ ਜੀ।
ਰੁਕ ਜਾ।
ਉਹ ਬਹਿ ਜਾ, ਬਹਿ ਜਾ, ਐ ਨਾ ਕਰ, ਬਹਿ ਜਾ, ਬਹਿ ਜਾ।
ਬਾਬੇ ਨੇ ਤਾਂ ਕੰਜਰ ਦਾ ਡਰਾ ਹੀ ਦਿੱਤਾ।
ਕੋਈ ਨਹੀਂ, ਬਾਬਾ ਦੇਖਦਾ।
ਹੈਂ, ਕੋਈ ਉੱਤੇ ਤਾਂ ਨਹੀਂ ਬੈਠਾ ਉਹ?
ਆ ਖੜੀ ਆ ਚੀਜ਼ ਜਿਹੜੀ ਰੁਕਾਵਟ ਪਾਉਂਦੀ ਆ ਭੁੱਲਿਆ।
ਅੱਛਾ ਜੀ।
ਹਾਂ।
ਕਿਹੜੀ ਆ ਬਾਬਾ ਜੀ?
ਉਹ ਨਹੀਂ ਮੰਨਣ ਦਿੰਦੀ।
ਸਾਨੂੰ ਵੀ ਤਾਂ ਪਤਾ ਲੱਗੇ।
ਬੋਲ ਕੁੜੇ।
ਆਹਾ ਜੀ।
ਓਏ, ਹੱਥ ਨਹੀਂ ਲਾਉਣਾ।
ਤੂੰ ਨਾ ਛੇੜ, ਤੂੰ ਨਾ ਛੇੜ, ਪੰਗਾ ਨਾ ਲੈ।
ਭੈੜਾ ਵਾ।
ਸੱਪਾਂ ਦੀਆਂ ਖੁੱਡਾਂ 'ਚ ਹੱਥ ਨਹੀਂ ਪਾਉਣਾ ਚਾਹੀਦਾ ਭਗਤਾ।
ਹੂੰ ਹੂੰ।
ਠੀਕ ਆ ਬਾਬਾ। ਆਹ ਕੀ ਦਿਖਦਾ ਬਾਬਾ ਬਾਰੀ ਬਾਰੀ?
ਉਹ ਬਾਬਾ ਤੇਰੇ ਪਰਿਵਾਰ ਬਾਰੇ ਦੇਖਦਾ ਗਾ ਵੀ ਉਹ ਮੰਨਦੇ ਆ ਕਿ ਨਹੀਂ ਮੰਨਦੇ।
ਅੱਛਾ।
ਹੂੰ।
ਬੋਲ ਕੁੜੇ, ਕੀ ਨਾਂ?
ਕੁੜੀ ਦਾ ਜੀ?
ਮੇਲੋ। ਮੇਲੋ ਹੈ ਤੁਹਾਡੇ ਨੇੜੇ ਤੇੜੇ?
ਹਾਂ ਜੀ।
ਕੌਣ ਆ?
ਤਾਂ ਮੇਰੀ ਚਾਚੀ ਹੈ ਜੀ।
ਤੇਰੀ ਚਾਚੀ ਆ?
ਹਾਂ ਜੀ।
ਅੱਛਾ। ਹਟ ਹਟ, ਇਹ ਕੰਮ ਨਾ, ਹਟ ਹਟ ਕਮਲੀਏ, ਇੱਥੇ ਖੜ ਜਾ। ਜਾਪੇ ਚ ਮਰੀ ਹੋਈ ਹੈ ਨਾ?
ਹਾਂ ਜੀ, ਹਾਂ ਜੀ।
ਉਹੀ ਹੈ ਤੇਰੀ ਚਾਚੀ।
ਉਹ ਨਹੀਂ ਆਉਣ ਦਿੰਦੀ।
ਅੱਛਾ, ਕਿ ਉਹ ਬਾਹਰ ਨੂੰ ਰੁਕਾਵਟ ਬਣ ਰਹੀ ਹੈ ਜੀ?
ਹਾਂ, ਉਹ ਰੁਕਾਵਟ ਬਾਰੀ ਜਿਹੜੇ ਤੇਰੇ ਘਰ ਦੇ ਨਹੀਂ ਮੰਨਦੇ ਨਾ, ਇਹ ਨਹੀਂ ਮੰਨਣ ਦਿੰਦੀ।
ਅੱਛਾ ਜੀ। ਫਿਰ ਕਰੋਗੀ ਤਾਂ ਹੀਲਾ ਜੀ?
ਇਹਦਾ ਹੀਲਾ।
ਹਾਂ ਜੀ।
ਬੋਲ ਕੁੜੇ, ਕਿਵੇਂ ਮੰਨੇਗੀ ਤੂੰ? ਹੈ, ਥੋੜਾ ਜਿਹਾ ਉੱਚੂ ਉੱਚੂ ਬੋਲ।
ਇਹਨੂੰ
ਹੈ?
ਇਹ ਬਾਬਾ।
ਕੱਪੜਾ ਲੀੜਾ, ਕੱਪੜਾ ਲੀੜਾ ਦਿੱਤਾ ਨਹੀਂ ਹੋਇਆ ਤੁਸੀਂ ਇਹਨਾਂ ਦਾ ਕਦੇ?
ਕੱਪੜਾ ਲੀੜਾ ਸੀ ਕਹਤਾ ਦੀ ਅਸੀਂ ਅੱਡ ਬੈੱਡ ਆ ਜੀ, ਅੱਡ ਬੈੱਡ ਸੀ।
ਅੱਡ ਵਿੱਡ ਸੀ?
ਹਾਂ, ਵਿਚਾਲੋ ਤਾਂ ਕੰਧ ਨਿਕਲੀ ਹੈ।
ਪੁੱਛਿਆ ਇਹਨੂੰ ਮੈਂ।
ਪੁੱਛ ਲੈ।
ਪਹਿਲਾਂ ਇਕੱਠੇ ਨਾ ਹੁੰਦੇ ਹੋ।
ਹੋ ਜਾ। ਹੈਂ? ਇਹ ਕਹਿੰਦੀ ਮੈਂ ਪਹਿਲਾਂ ਇਕੱਠ 'ਚ ਰੋਟੀਆਂ ਬਥੇਰੀਆਂ ਥੱਪੀਆਂ, ਇਹ ਸ਼ੁਰੂ 'ਚ ਇਹ ਆਈ ਸੀ
ਇਕੱਠ ਵੇਲੇ ਦੀ ਹੈ।
ਅੱਛਾ ਜੀ। ਇਹਦੀ
ਇਕੱਠ ਵੇਲੇ। ਕਹਿੰਦੀ ਮੈਂ ਗਧੇ ਮੂੰਹ ਭਾਰ ਢੋਇਆ
ਹਾਂ, ਖਰ ਵੱਡੀ ਤਾਂ ਇਹੀ ਸੀ ਜੀ ਘਰ ਚ।
ਤੇ ਮੈਂ ਜਿਹੜੀ ਕਮਾਈ ਕੀਤੀ ਆ ਉਹ ਗਈ ਕਿੱਧਰ ਆ, ਕਿਹੜੇ ਖੂਹ ਖਾਤੇ ਪਾਵੇਂਗਾ? ਇਹਦੀ ਕਮਾਈ ਨਾਲ ਤੁਸੀਂ ਜਿਹੜਾ ਮਹਿਲ ਛੱਤਿਆ, ਇਹਦੀ ਕਮਾਈ ਨਾਲ ਛੱਤਿਆ।
ਉਹ ਇਹਦੀ ਕਮਾਈ ਤਾਂ ਤਾਂ ਬੰਦੇ ਹੀ ਖਾ ਗਏ, ਦਾਰੂ ਪੀਣਾ ਸੀ ਜੀ।
ਹੈਂ?
ਮੇਰਾ ਤਾਂ ਦਾਰੂ ਪੀਣਾ ਸੀ ਜੀ।
ਕਿਵੇਂ ਕੁੜੇ? ਇਹ ਕਹਿੰਦੀ ਮੈਂ ਸਿਰ ਗੰਜਾ ਹੋ ਗਿਆ ਗੋਹਾ ਧੋਂਦੀ ਦਾ ਇਕੱਠ 'ਚ,
ਹੂੰ।
ਚੱਲ ਕੋਈ ਨਾ, ਇਹਨੂੰ ਕਹਿ,
ਤਾਂ ਮੰਗਦੀ ਆ।
ਇਹਨੂੰ ਐਂ ਕਹਿ ਦੋ ਬਾਬਾ, ਕਹਿੰਦੇ ਵਿਆਹ ਵੇਲੇ ਸੂਟ ਦਵਾ ਦੂਗਾ। ਚੱਲ ਹੁਣ ਨਾ ਰੁਕਾਵਟ ਬਣ।
ਛੂਟ
ਹਾਂ,
ਪੁੱਛ ਲੈਨੇ ਆ ਭਾਈ, ਪੁੱਛ ਲਿਆ।
ਪੁੱਛ ਲਾ, ਪੁੱਛ ਲਾ, ਪੁੱਛ ਲਾ।
ਹੂੰ ਐ ਐ ਖੁੰਡਾ ਨਾ ਹਲਾ ਬੇ, ਹੋ ਜਾ, ਮਾਰੂ ਮੈਂ ਕਮਲੀ ਨਾ ਹੋਵੇ। ਹੈ ਹਟ, ਖੜੇ ਹਟ, ਮਾਰੂ ਮੈਂ।
ਇਹ ਕਹਿੰਦੀ ਇੱਕ ਤਾਂ ਛੂਟ ਹੋਵੇ,
ਅੱਛਾ ਜੀ।
ਇੱਕ ਮੇਰਾ ਕੋਈ ਹਾਰ ਸ਼ਿੰਗਾਰ
ਹਾਰ ਸ਼ਿੰਗਾਰ ਲਿਆ ਦਾਂਗੇ, ਕੋਈ ਨਾ ਜੀ। ਵੀਹ ਰੁਪਏ ਨੇ ਫੇਅਰ ਲਵਲੀ ਲਾਉਂਦੇ ਹੁੰਦੇ ਸੀ, ਫੇਅਰ ਲਵਲੀ ਲਾਉਂਦੀ ਸੀ ਮੇਰੇ ਹੁੰਦੇ ਤਾਂ।
ਹੈ ਤੇਰੇ ਹੁੰਦੇ।
ਹਾਂ।
ਅੱਛਾ, ਫਿਰ ਲਵਲੀ ਤੇ ਉਹ ਤਾਂ ਫਿਰ ਹੁਣ ਲਾਓ, ਅਗਲੀ ਮੰਗੂਗੀ, ਸਾਰਾ ਸਮਾਨ ਮੰਗਦੀ ਹੈ,
ਹਾਂ। ਹਾਂ, ਉਹ ਲਿਆ ਦਾਂਗੇ ਚੱਲ। ਉਹ ਦੇ ਦਾਂਗੇ ਜੀ। ਹਾਂ, ਦੇ ਦਾਂਗੇ ਜੀ ਉਹ ਤਾਂ।
ਦੇ ਦੇਗਾ।
ਹਾਂ।
ਹੋਰ ਕੀ ਚਾਹੀਦਾ ਹੁਣ, ਮੰਗ ਲੈ ਖੁੱਲ ਕੇ। ਹੈ ਹੈ ਮੈਂ ਬੇ ਹੈ ਕਮਲੀ ਗੱਲ ਨੱਪਣਾ ਕਿਵੇਂ ਦਾ ਮੈਂ ਮਾਰੂ ਹੈ ਸਿੱਟੇ ਕੀ। ਇਹ ਕਹਿੰਦੀ ਮੂੰਹ ਮਿੱਠਾ ਨਹੀਂ ਕਰਾਇਆ ਮੇਰਾ ਐਤਕੀ।
ਮੂੰਹ ਮਿੱਠਾ ਜੀ?
ਹਾਂ,
ਜੇ ਵਿਆਹ ਸ਼ਾਕ ਹੋਊਗਾ ਫੇਰ ਹੀ ਮੂੰਹ ਮਿੱਠਾ ਕਰਾਵਾਂਗੇ ਜੀ।
ਐਤਕੀ ਤੂੰ ਇਹਦਾ ਡੱਬਾ ਦੇ ਦੀਵਾਲੀ ਤੇ।
ਦੀਵਾਲੀ ਤੇ?
ਹਾਂ,
ਪਹਿਲਾਂ ਤਾਂ ਕਦੇ ਮੰਗਿਆ ਨਹੀਂ ਜੀ ਨੇ।
ਐਤਕੀ ਭਾਲਦੀ ਆ ਇਹ।
ਇਹ ਤੇ ਕੀ ਮੰਗੂਗੀ?
ਆ ਖੜੀ ਆ ਪਰੌਣੀ ਬਣੀ
ਕਹਿੰਦੇ ਵਿਆਹ, ਕਹਿੰਦੇ ਦੀਵਾਲੀ ਤਾਂ ਲੰਘ ਗਈ, ਵਿਆਹ ਤੇ ਇਕੱਠੇ ਹੀ ਕਰਾ ਦਾਂਗੇ ਹੁਣ ਮੂੰਹ ਮਿੱਠਾ ਜੀ। ਕਾਹਨੂੰ ਦੋ ਦਿਨਾਂ ਵਾਸਤੇ ਰਕਾਵਟ ਪਾਉਣ।
ਹੈ। ਹੈ ਗੱਲ ਨੂੰ ਨਾ ਪੈ, ਮਾਰੂ ਮੈਂ ਪੁੱਠੇ ਹੱਥ ਦਾ ਮੁੰਡੇ ਦੇ ਪੈਣੀ ਆ। ਹੈਂ।
ਚੁੰਬੜਦੀ ਹੈ ਜੀ।
ਇਹਦਾ ਤੇਰਾ ਗੱਲ ਨੱਪਣ ਨੂੰ ਫਿਰਦੀ ਆ ਭਾਈ।
ਹਰਖੀ ਫਿਰਦੀ ਐ ਇਹ।
ਤੂੰ ਭੱਜ ਜਾ ਨਾ ਘਰੋਂ ਹਰਖ ਕੇ।
ਹਾਂ ਜੀ, ਭੱਜ ਜਾਨਾ।
ਅੱਛਾ,
ਦੋ ਵਾਰ ਤਾਂ ਆਹ ਭੋਲੇ ਹੀ ਕੁੱਟਿਆ ਗਿਆ ਸੀ ਮੇਰੇ ਤੋਂ।
ਕਿੱਥੋਂ ਇਹ ਕਰਦੀ ਹੈ, ਇਹ ਕਰਦੀ ਹੈ, ਇਹਨੇ ਤੁਹਾਡੇ ਘਰ 'ਚ ਸਾਰੇ ਕਲੇਸ਼ ਪਾ ਰੱਖਿਆ।
ਹੋਰ ਜੀ, ਇਹ ਤਾਂ ਮਸਾਂ ਆਉਣ ਲੱਗਿਆ ਸਾਡੇ ਘਰੇ।